ਉਸਤਾਦ ਲੋਕ ਦੇਵ ਥਰੀਕੇ ਵਾਲਾ, ਉਹਨਾਂ ਦੀ ਇਹ ਸ਼ਤਾਬਦੀ ਆ ਬਾਈ ਜੀ। ਬਾਕੀ ਸਾਰੇ ਨਮ- ਨਮਸਕਾਰ ਕਰਨ ਆਏ, ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਏ ਆ।
ਅਮਨ ਕਰੀ।
ਦੇਖੀ ਵੀਰੇ, ਮੈਨੂੰ ਦੇਖ ਕੇ
ਸਾਰਿਆਂ ਦੀ ਹਾਜ਼ਰੀ ਲੱਗੀ ਹੈ ਜੀ ਬਾਈ ਜੀ। ਬਾਕੀ ਸਾਡੇ ਜਿੰਨੇ ਸਾਡੇ ਸੀਨੀਅਰ ਗੀਤਕਾਰ ਸਾਹਿਬਾਨ, ਸਾਡੇ ਕਲਾਕਾਰ ਵੀ ਦੇ ਵਿੱਚ ਗੀਤਕਾਰ ਤੇ ਕਲਾਕਾਰ ਨੇ, ਬਾਕੀ ਸਾਰੇ ਇਕੱਠੇ ਹੋ ਕੇ ਅੱਜ ਮੈਂ ਸਾਰਿਆਂ ਨੂੰ ਉਮੀਦ ਕਰੂੰਗਾ ਵੀ ਆਉਂਦੇ ਸਾਲ ਵੀ ਇਸੇ ਤਰ੍ਹਾਂ ਆਉਂਦੇ ਰਹਿਣ ਸਾਰੇ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ, thank you.
Doctor ਜੀ, ਤਲਵੰਡੀ ਸਾਹਿਬ ਲਾਓ।
ਤੁਸੀਂ
ਉਹ ਮੈਂ ਮੈਂ ਗੀ ਤੁਹਾਡਾ ਸਾਰਿਆਂ ਦਾ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਤੁਸੀਂ ਬੜੀ ਰੁਝੇਵੇਂ ਭਰੀ ਜ਼ਿੰਦਗੀ ਚੋਂ ਸਮਾਂ ਕੱਢ ਕੇ ਇੱਥੇ ਆਏ ਹੋ, ਮਹਾਨ ਗੀਤਕਾਰ ਨੂੰ ਸਜਦਾ ਕਰਨ ਆਏ ਹੋ, ਸ਼ਰਧਾਂਜਲੀ ਭੇਟ ਕਰਨ ਆਏ ਹੋ, ਕਿਉਂਕਿ ਉਹਨਾਂ ਦਾ ਅੱਜ ਬਰਸੀ ਦਾ ਦਿਨ ਹੈ। ਤੇ ਮੈਂ ਬਤੌਰ ਗੀਤਕਾਰ ਮਹਾਨ ਗੀਤਕਾਰ ਨੂੰ ਜਿਹੜਾ ਸਜਦਾ, ਸਲਾਮ, ਨਮਨ ਹੋਣਾ, ਸ਼ਰਧਾਂਜਲੀ ਭੇਟ ਕਰਨੀ ਹੈ, ਉਹ ਇੱਕ ਗੀਤ ਹੈ ਇਹਨਾਂ ਤੇ ਮੇਰਾ ਲਿਖਿਆ ਹੋਇਆ, ਮੈਂ ਉਹ ਗੀਤ ਨਾਲ ਹਾਜ਼ਰੀ ਲਵਾਉਂਗਾ।
ਵਾਹ ਜੀ।
ਮੈਂ ਹੋਰ ਵੀ ਲਿਖਣ ਦੀ ਕੋਸ਼ਿਸ਼ ਕੀਤੀ, ਫਿਰ ਮੈਨੂੰ ਲੱਗਿਆ ਵੀ ਤਲਵੰਡੀ ਇਹ ਤੂੰ ਤੇਰਾ ਇਹ ਵਧੀਆ ਲੱਗਿਆ, ਆਪ ਨੂੰ ਲੱਗਿਆ ਵੀ। ਸੈਂਕੜੇ ਗੀਤਕਾਰ ਇੱਥੇ ਜੰਮੇ ਨੇ ਪਹਿਲਾਂ, ਹੋਰ ਵੀ ਜੰਮਦੇ ਰਹਿੰਦੇ ਨੇ। ਸੈਂਕੜੇ ਗੀਤਕਾਰ ਇੱਥੇ ਜੰਮੇ ਨੇ ਪਹਿਲਾਂ, ਹੋਰ ਵੀ ਜੰਮਦੇ ਰਹਿੰਦੇ ਨੇ, ਪਰ ਬਾਈ ਦੇਵ ਵਰਗਾ ਕੋਈ ਗੀਤਕਾਰ ਨਹੀਂ ਹੋਣਾ। ਤਲਵੰਡੀ ਇਹ ਗੱਲ ਲੋਕੀ ਕਹਿੰਦੇ ਨੇ, ਤਲਵੰਡੀ ਇਹ ਗੱਲ ਲੋਕੀ ਕਹਿੰਦੇ ਨੇ। ਦੇਵ ਥਰੀਕਿਆਂ ਵਾਲੇ ਨੇ ਜੋ ਗੀਤਾਂ ਦੇ ਵਿੱਚ ਨਾਂ ਕਮਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ।
ਭਲਾ।
ਮਾਪਿਆਂ ਰੱਖਿਆ ਨਾਂ ਸੀ ਹਰਦੇਵ, ਹਰਦੇਵ ਤੋਂ ਬਣਿਆ ਫਿਰ ਦਲਗੀਰ। ਬਾਲਾਂ ਲਈ ਵੀ ਬੜਾ ਕੁਝ ਲਿਖਿਆ, ਕਹਾਣੀਆਂ ਵਿੱਚ ਵੀ ਪਾਇਆ ਸੀਰ। ਦਲਗੀਰ ਤੋਂ ਬਣ ਕੇ ਦੇਵ ਥਰੀਕੇ ਗੀਤਾਂ ਦੇ ਵਿੱਚ ਹੜ੍ਹ ਵਗਾਇਆ, ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ।
ਭਲਾਇਆ।
ਥਰੀਕੇ ਦੀ ਕਲਮ ਨੇ ਕਰੀਆਂ ਕਈ ਘਰਾਂ ਵਿੱਚ ਖੂਬ ਰੁਸ਼ਨਾਈਆਂ, ਮਾਣਕ ਵਰਗੇ ਕਲਾਕਾਰਾਂ ਨੂੰ ਇਹਨਾਂ ਬਖਸ਼ੀਆਂ ਸੀ ਬਾਦਸ਼ਾਹੀਆਂ। ਛਿੰਦੇ ਤੋਂ ਜਿਉਣਾ ਮੌੜ ਗਵਾ ਕੇ ਉਹਨੂੰ ਫਰਸ਼ੋਂ ਅਰਸ਼ ਪਹੁੰਚਾਇਆ, ਰਹਿੰਦੀ ਦੁਨੀਆ ਤੱਕ ਵੀ ਤਲਵੰਡੀ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ। ਉਹਦੀ ਝੋਲੀ ਰਹੀ ਨਾ ਖਾਲੀ ਜਿਹਨੇ ਗੀਤ ਦੇਵ ਦੇ ਗਾਏ, ਗਾਇਕ ਅਨੇਕਾਂ ਅਣਗੁਲੇ ਜੋ ਇਹਨਾਂ ਨਾਮੀ ਗਾਇਕ ਬਣਾਏ। ਦੇਵ ਦੇ ਦਰ ਤੇ ਦਰ ਤੋਂ ਗਿਆ ਨਾ ਖਾਲੀ, ਜੋ ਵੀ ਗੀਤ ਲੈਣ ਕੋਈ ਆਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ
ਭਲਾਇਆ।
ਭੁੱਲੀਆਂ ਵਿਸਰੀਆਂ ਲੋਕ ਗਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ।
ਭੁੱਲੀਆਂ ਬਿਸਰੀਆਂ ਲੋਕ ਗਾਥਾਵਾਂ ਲੋਕਾਂ ਸਾਹਮਣੇ ਲਿਆਂਦੀਆਂ ਨੇ, ਸਾਡੇ ਅਮੀਰ ਵਿਰਸੇ ਦੀਆਂ ਬਾਤਾਂ ਖੂਬ ਉਹ ਪਾਉਂਦੀਆਂ ਨੇ। ਸੱਭਿਆਚਾਰ ਕਿਹਨੂੰ ਨੂੰ ਕਹਿੰਦੇ, ਕਿਹਨੂੰ ਨੂੰ ਕਹਿੰਦੇ, ਇਹਨਾਂ ਭੁੱਲਿਆਂ ਨੂੰ ਸਮਝਾਇਆ, ਰਹਿੰਦੀ ਦੁਨੀਆ ਤੱਕ ਵੀ ਉਹ ਭੁੱਲ ਕੇ ਵੀ ਨਹੀਂ ਜਾਣਾ ਭੁਲਾਇਆ।